ਲਾ ਲਈ ਸਰ।
ਲਾ ਪੈਰੀ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।
ਮਾਫ ਕਰ ਦਿਓ ਮੈਨੂੰ,
ਤੂੰ ਇਹ ਜਿਹੇ ਕੰਮ ਮੇਰੀ ਬੇਟੀ ਨਾਲ ਕਰੇਗਾ?
ਕਹਿ ਪੈਰੀ ਹੱਥ ਹੈ ਹੁਣ ਕਹੀਂ ਯਾਰ, ਕੋਈ ਨਹੀਂ ਮਾਤਾ, ਉਹਦਾ
ਤੈਨੂੰ ਪਾੜ ਕੇ ਖਾ ਜਾਂਦੀ ਕੁੱਤੇ।
मैंने बताओ, मैंने सर कहा
ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ, ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖ।
ਸਰ ਸਰ ਮੇਰੀ ਗੱਲ
ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੇ ਨਾ ਇਹ ਗੱਲ, ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ
ਹੂੰ
ਮੇਰੀ ਬੇਟੀ ਨੇ ਮੈਨੂੰ ਦੱਸੀ ਆ ਕੇ।
ਬੈਠੀ ਸੀ, ਮੈਂ ਰੋਣ ਲੱਗੀ।
ਫੇਰ ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ। ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ ਹਾਂ।
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਲਾ, ਪੰਜ ਮਿੰਟ 'ਚ ਮਨਾ ਲੈਣਾ, ਮੈਂ ਤੈਨੂੰ ਦੱਸਾਂ।
ਮੈਂ ਜਿਹੜੀ ਸਰ ਫਿਜ਼ੀਕਲ
ਠੀਕ ਹੈ ਯਾਰ, ਕੀ ਹੁੰਦਾ ਤੇਰੀ ਯਾਰ ਲੱਗਦੀ ਓ?
ਠੀਕ ਰੱਖੋ ਨਾ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਹਾਗਾ, ਠੀਕ ਹੈ ਨਾ?
ਮੈਸੇਜ ਮੈਸੇਜਿਸ ਤੇ ਯਾਦ
ਅਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੂੰ
ਲਾ ਪੈਰੀ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।
ਮਾਫ ਕਰ ਦਿਓ, ਕभी नहीं किया, पूछ लो आप।
ਗਲਤ ਹੈ ਨਾ ਐਲੀਗੇਸ਼ਨ ਹੈ?
हाँ ਸਰ।
ਗਲਤ ਹੈ ਨਾ ਐਲੀਗੇਸ਼ਨ ਹੈ? ਅਸੀਂ ਮਨਾ ਲੈਣੀ ਗੱਲ।
ਸਾਡੇ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ੍ਹ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ, ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੁੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ। ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ, ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਜਿਹੜੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਅੱਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ। ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਬਕ ਸਿਖਾਇਆ ਏ।
ਇੱਕ ਮਿੰਟ, ਇੱਕ ਖੜ ਜਾਓ। ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ?
बिल्कुल।
ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ?
सर, मैं अश्लील मैसेज कोई नहीं
ਸਾਰੇ ਸਾਡੇ ਕੋਲੇ ਪ੍ਰੂਫ ਪਏ ਹੋਏ। ਦਿਖਾ ਦਾਂ?
मैं सर
ਜਿਹੜੀ ਚੈਟ ਡਿਲੀਟ ਕਰਨ ਨਾਲ ਨਾ, ਚੈਟ ਡਿਲੀਟ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ, ਸਿੱਧੀ ਸਟੇਟਮੈਂਟ ਆ।
ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੇ। ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ, ਠੀਕ ਹੈ?
ਹਾਂ,
ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ। ਜੇ ਤਾਂ ਆਪਦੀ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ, ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ, ਠੀਕ ਹੈ?
जी
ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ।
ਮੈਂ ਇਸੀ ਕਰਕੇ
ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ, ਜਵਾਕ ਹੈਗੇ ਘਰੇ ਹੈਗੇ ਆ ਨਾ, ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ?
मैंने बोला ਦੋ ਹੈਗੇ
ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ?
ਸਰ। ਮੈਂ ਫਿਜ਼ੀਕਲੀ ਵਾਲੀ ਕੋਈ ਗੱਲ ਨਹੀਂ ਕੀਤੀ ਹੈ।
ਕੀ ਏਜ ਕੀ ਹੈ ਤੁਹਾਡੀ?
ਦਿਖਾ ਦਾਂ ਮੈਂ,
ਮੇਰੀ ਥਰਟੀ ਸਿਕਸ।
ਏਜ ਕੀ ਹੈ ਤੁਹਾਡੀ?
ਦਿਖਾ ਦਾਂ ਚੈਨਲਾਂ ਤੇ ਇੱਕ ਇੱਕ ਵਜੇ
ਨਾਲੇ ਰਾਤ ਨੂੰ ਕਿੰਨੇ ਮੈਸੇਜ, ਰਾਤ ਨੂੰ ਕਿੰਨੇ ਮੈਸੇਜ?
सर, मैंने
ਰਾਤ ਨੂੰ ਮੈਸੇਜ ਕਰਨ ਦਾ ਤੁਹਾਡਾ ਕੀ ਹੱਕ
ਰਾਤੀ ਇੱਕ ਵਜੇ
मैंने
ਬਣਦਾ?
ਮੈਸੇਜ ਕਰਨ ਦਾ ਕੀ ਵਾ?
मैंने इनको
ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ, ਤਰੀਕਾ ਵੇਖੋ ਤੁਸੀਂ।
सर, आप मैसेज पढ़ो, मैंने क्या लिखा है।
ने पहले दिन आपने मुझे ऐसे किया था।
ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਹੈ।
देखिए, जो अगर आप चाह रहे हैं ना कि मैं माफ़ी मांग लूँ, मैं मांग लूँगा, लेकिन मेरे साथ कंफर्टेबल होने का क्या है?
ਹੂੰ ਨਹੀਂ, ਮਾਫੀ ਐ ਨਹੀਂ ਮੰਗਣੀ ਹੈ।
रात को एक बजे मैसेज मैंने ज़रूर किए हैं, जो इन्होंने मैसेज किए थे उन
ਅਸੀਂ ਹੋ ਜਾਂਦੇ ਆ ਕੰਫਰਟੇਬਲ ਤੇਰੇ ਨਾਲ।
ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ ਹਾਂ।
ਵੀ ਮੈਂ ਗਲਤੀ ਨਹੀਂ ਕੀਤੀ ਹੈਗੀ, ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੇ।
ਸਰ, ਮੈਂ ਫਿਜ਼ੀਕਲ ਹੋਣ ਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ।
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਲਾ, ਪੰਜ ਮਿੰਟ 'ਚ ਮਨਾ ਲੈਣਾ, ਮੈਂ ਤੈਨੂੰ ਦੱਸਾਂ।
ਮੈਂ ਜਿਹੜੀ ਸਰ ਫਿਜ਼ੀਕਲ ਹੋਣ ਦੀ
ਠੀਕ ਹੈ? ਸ਼ਰਮ ਹੈਗੀ ਪੂਰਾ?
ਸਰ, ਮੰਨ ਲਓ
ਸ਼ਰਮ ਹੈਗੀ? ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ?
ये सर पाँच दिन आए हैं यहाँ पे, आप इनको पूछो, मैंने इनको कभी
ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕਦੇ ਹੋ। ਹੂੰ ਆਪ ਹੀ ਇੰਟਰਵਿਊ ਲਈ, ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੈਂਦੀ, ਤੇਰੇ ਨਾਲ ਸਰੀਰਕ ਸੰਬੰਧ ਬਣਾ ਲੈਂਦੀ, ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ।
सर गलत, बिल्कुल गलत एलिगेशन है सर। शारीरिक ਸੰਬੰਧ ਲਈ ਮੈਂ ਇਹਨਾਂ ਨੂੰ ਕभी ਨਹੀਂ ਕਿਹਾ।
ਗਲਤ ਹੈ ਨਾ?
ਪੁੱਛ ਲਓ ਆਪ।
ਗਲਤ ਹੈ ਨਾ ਐਲੀਗੇਸ਼ਨ ਹੈ?
हाँ ਸਰ, ਫਿਜ਼ੀਕਲ
ਗਲਤ ਹੈ ਨਾ ਐਲੀਗੇਸ਼ਨ ਹੈ? ਅਸੀਂ ਮਨਾ ਲੈਣੀ ਗੱਲ, ਅਸੀਂ ਮਨਾ ਲਾਂਗੇ ਗਲਤੀ ਇਹ।
ਅਸੀਂ ਗੱਲ ਤਾਂ ਕਹੀਏ ਕੀਤਾ ਇਹਨੇ।
ਸਰ, ਮੈਂ ਇੱਕ ਗੱਲ ਕਹਿਣੀ ਆ ਸਰ, ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਇਸ ਚੀਜ਼ ਬਾਰੇ, ਜਦੋਂ ਤੁਸੀਂ ਕਿਹਾ ਵੀ ਮੇਰੀ ਕਰੈਕਟਰ ਬਾਰੇ ਬੋਲਿਆ ਆ, ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦਵਾਂ, ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੀ ਨਾ ਇਹ ਗੱਲ? ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ
ਹੂੰ
ਮੇਰੀ ਬੇਟੀ ਨੇ ਮੈਨੂੰ ਦੱਸੀ ਆ ਕੇ
ਬੈਠੀ ਸੀ, ਮੈਂ ਰੋਣ ਲੱਗੀ ਸੀ ਕਿ ਸਰ ਨੇ ਮੈਨੂੰ ਕਿਹਾ ਹੈ।
ਫੇਰ ਇੱਕ ਮਿੰਟ, ਇੱਕ ਮਿੰਟ, ਫੇਰ ਫੇਰ ਤੁਸੀਂ ਇੱਕ ਮਿੰਟ, ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਵਾਂਗੀ ਤੂੰ?
मैंने सर बोलो नहीं,
ਤੈਨੂੰ ਕਰਕੇ ਦੱਸਾਂਗੇ ਵੀ ਅਸੀਂ ਕੀ ਕਰ ਸਕਦੇ।
मैंने कब से बोला सर कर क्या लेंगे?
ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ
मैंने कब बोला सर?
ਇਹ ਤੂੰ ਬੇਟੀ ਨੇ ਜਦੋਂ ਮੈਨੂੰ ਫੋਨ
ਦੱਸਾਂਗੇ। ਇਹ ਗੁੰਡਾਗਰਦੀ ਨਹੀਂ ਅਸੀਂ ਇੱਥੇ ਚੱਲਣ
नहीं नहीं,
ਕੀਤਾ ਦੋ ਵਜੇ, ਕਹਿੰਦੀ
ਦੇਣੀ।
मैं सर
ਮੈਨੂੰ ਇਸ ਤਰ੍ਹਾਂ
ਅਹੁਦੇਦਾਰ ਹੋਊਗਾ ਤੂੰ ਆਪਦੇ ਕੋਲੇ, ਅਹੁਦਾ ਹੋਊਗਾ ਤੇਰੇ ਕੋਲੇ, ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ?
मैं कब सर मैंने बताओ, मैंने सर कहा ਸਰ
ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖੀ।
ਸਰ ਮੇਰੀ ਗੱਲ, ਪਲੀਜ਼ ਮੈਨੂੰ ਮਾਫ ਕਰੋ, ਮੇਰੇ ਵੱਲੋਂ ਕੀ ਚਾਹੁੰਦੇ ਹੋ?
ਇੱਕ ਮਿੰਟ, ਮਾਫੀ ਕਾਹਦੀ?
ਨਾ
ਜੇ ਤੂੰ ਗਲਤੀ ਨਹੀਂ ਕੀਤੀ, ਮਾਫੀ ਕਾਹਦੀ ਫਿਰ?
ਜੋ ਵੀ ਕਹਿ ਰਹੇ ਹੋ ਹੁਣ ਸਰ ਮੈਂ ਕੀ ਕਰਾਂ?
ਮੈਂ ਨਹੀਂ ਕਹਿ ਰਿਹਾ ਹੈਗਾ, ਤੇਰੀ ਕਰਤੂਤ ਕਹਿ ਰਹੀ ਹੈ ਇਹ, ਅਸੀਂ ਨਹੀਂ ਕਹਿ ਰਹੇ ਹੈਗੇ।
ਨਹੀਂ ਨਹੀਂ ਨਹੀਂ, ਅਸੀਂ ਨਹੀਂ ਕਹਿ ਰਹੇ, ਠੀਕ ਹੈ ਨਾ? ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ, ਇਹ ਤਾਂ ਦੱਸ ਦਿਓ ਸਾਨੂੰ।
ਮਾਫੀ ਕਿਸ ਚੀਜ਼ ਦੀ ਫਿਰ? ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀਜ਼ ਦੀ?
ਤੁਸੀਂ ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ?
ਯਾਰ ਕੀ ਹੁੰਦਾ, ਕੀ ਹੁੰਦਾ ਯਾਰ? ਹੈ ਯਾਰ ਕੀ ਹੁੰਦਾ? ਤੇਰੀ ਯਾਰ ਲੱਗਦੀ ਓ?
ਠੀਕ ਰੱਖੋ ਨਾ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਹਾਗਾ, ਠੀਕ ਹੈ ਨਾ?
ਮੈਸੇਜ ਮੈਸੇਜਸ ਤੇ ਯਾਦ
ਅਫਸਰ ਹੋਏਗਾ ਤੂੰ ਆਪਦੇ ਘਰੇ, ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੂੰ ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਆ ਤੇ ਉਹ ਕੱਲੀ ਆ ਤੇਰੇ ਕੋਲ ਬੈਠਦੀ ਹੋਣੀ, ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ।
ਹੈ ਆਪਦੀ ਗਲਤੀ ਮੰਨਦਾ ਹੈ ਨਾ ਹੋਈ ਹੈ?
ਮੈਂ ਮੰਨਦਾ।
ਮੰਨਦਾ ਨਾ ਬੰਦ ਕਮਰੇ 'ਚ? ਜੇ ਤਾਂ ਗਲਤੀ ਮੰਨਦਾ ਹੈ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂੰਗੀ ਇੱਥੇ। ਜੇ ਤੂੰ ਕਹੇਂ ਇਹਨੂੰ ਰਿਜ਼ਾਈਨ ਦੇਣਾ, ਠੀਕ ਹੈ, ਤਾਂ ਜਾਂ ਇਹ ਨਹੀਂ ਕੰਮ ਕਰੂੰਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ, ਠੀਕ ਹੈ?
ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ।
ਇਹ ਗੁੰਡਾਗਰਦੀ ਨਹੀਂ ਤੁਸੀਂ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ। ਅਸੀਂ ਕਾਰਵਾਈ ਤਾਂ ਅਸੀਂ ਕਰਨੀ ਹੈ, ਉਹ ਤਾਂ ਅਸੀਂ ਆਪਦੀ ਬਿਹੇਵ ਤੇ ਕਰਨੀ ਹੈ ਕਾਰਵਾਈ।
ਉਹ ਮੈਨੂੰ ਹਿਮਾਂਸ਼ੂ ਸਰ ਹਿਮਾਂਸ਼ੂ ਬੋਲਿਆ ਨਹੀਂ,
ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ, ਠੀਕ ਹੈ?
ਮੈਂ ਮੰਗ ਲੈਂਦਾ ਸਰ।
ਹਿਮਾਂਸ਼ੂ
ਨਹੀਂ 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 ਮੰਗਣੀ ਪੈਣੀ। ਖੜੇ ਹੋ ਤੁਸੀਂ, ਮੰਗਣੀ ਪੈਣੀ।
ਹਿਮਾਂਸ਼ੂ ਸਰ ਵੀ
ਮਾਤਾ ਜੀ ਖੜੇ ਹੋ, ਖੜੇ ਹੋ, ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ,
ਨਹੀਂ ਜਲਾਲੀ ਸਰ, ਮੈਨੂੰ ਮਾਫ ਕਰ ਦਿਓ, ਮੈਨੂੰ ਮੈਨੂੰ ਮਾਫ।
ਤੂੰ ਇਹ ਜਿਹੇ ਕੰਮ ਮੇਰੀ ਬੇਟੀ ਨਾਲ ਕਰੇਗਾ?
ਕਹਿ ਪੈਰੀਂ ਹੱਥ ਹੈ।
ਤੈਨੂੰ ਪਾੜ ਕੇ ਖਾ ਜਾਂਦੀ ਤੂੰ ਮੇਰੀ ਬੇਟੀ ਨਾਲ ਕੰਮ ਇਹ
ਹੁਣ ਕਹੀਂ ਯਾਰ, ਹੁਣ ਕਹੀਂ ਯਾਰ ਤੂੰ, ਠੀਕ ਹੈ?
ਮੈਂ ਨਹੀਂ ਕੀਤਾ ਕੁਝ।
ਜਿਹੇ ਕਰੂਗਾ? ਤੂੰ ਕਰ ਕਿੱਦਾਂ ਕਰ ਸਕਦਾ?
ਹੁਣ ਕਹੂੰ ਯਾਰ।
ਤੂੰ ਨੌਕਰੀ ਕਰ ਨਹੀਂ ਸਕਦਾ, ਜਾਂ ਮੇਰੀ ਬੇਟੀ ਕਰੂਗੀ ਜਾਂ ਤੂੰ।
ਅੱਛਾ,
ਤੇ ਕੀ ਆ, ਸਮਾਜ ਵਿੱਚ ਤਾਂ ਹੀ ਨਹੀਂ ਕੰਮ ਕਰ ਸਕਦੀਆਂ ਕੁੜੀਆਂ। ਤੁਹਾਡੇ ਵਰਗਿਆਂ ਨੇ ਲਾਹਨਤਾਂ ਲਾਈਆਂ ਹੋਈਆਂ, ਕੰਮ ਨਹੀਂ ਕਰਨ ਦਿੰਦੇ ਤੁਸੀਂ ਬੇਟੀਆਂ ਨੂੰ।
ਮੈਂ ਤਾਂ ਖੁਦ
ਜੇ ਅੱਜ ਤੋਂ ਬਾਅਦ ਦੁਬਾਰਾ ਇਕੱਲੀ ਇਹ ਕੁੜੀ ਨਹੀਂ, ਕੋਈ ਵੀ ਇਸ
ਕੱਲੀ ਇਹ ਕੁੜੀ ਨਹੀਂ।
ਕਿਸੇ ਵੀ
ਦਫ਼ਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ, ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ, ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ, ਕੋਈ ਵੀ ਇਦਾਂ ਦਾ ਮੈਸੇਜ ਚੱਲ ਗਿਆ, ਜਾਂ ਤੂੰ ਨਹੀਂ ਰਹੂਗਾ ਜਾਂ ਅਸੀਂ ਨਹੀਂ ਰਵਾਂਗੇ।
ਮੇਰੀ ਮੇਰੀ ਮੇਰੇ ਚਾਰ ਬੰਦੇ ਨਹੀਂ ਕਹਤਾ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ।
ਕਹਾਂ ਦੇ ਦੋ।
ਤੂੰ ਸੱਚਾ ਸੀ ਨਾ, ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ?
ਕਿਉਂ ਕੀਤੇ?
ਇਹ ਗੱਲ ਦਾ ਮੈਨੂੰ ਜਵਾਬ ਦੇਈ ਮਾੜਾ ਜਿਹਾ।
ਜੇ ਤੂੰ ਸੱਚਾ ਸੀਗਾ।
ਇੱਕ ਮਿੰਟ, ਜੇ ਤੂੰ ਸੱਚਾ ਹੀ, ਤੂੰ ਫੋਨ ਫੜ ਕੇ ਮੈਸੇਜ ਤੇ ਕਿਉਂ ਡਿਲੀਟ ਕੀਤੇ ਕੁੜੀ ਦੇ? ਕਿਉਂ ਕੀਤੇ, ਕਿਉਂ ਕੀਤੇ?
ਮੈਨੂੰ ਮਾਫ ਕਰ ਦਿਓ।
ਗਲਤੀ ਸੀ ਨਾ, ਹੈਗੀ ਸੀ ਨਾ?
ਹੂੰ बट मेरी नहीं होगा।
ਕੀ ਵੀ ਕੱਲ੍ਹ ਨੂੰ ਦੁਬਾਰੇ ਨਾ ਕਰੂੰਗਾ?
ਹੈਲੋ,
ਕੀ ਸ਼ਿਓਰਟੀ ਇਸ ਚੀਜ਼ ਦੀ?
ਤੁਸੀਂ ਮੇਰਾ ਨੰਬਰ ਮੋਬਾਈਲ ਲੈ ਜਾਓ।
ਦਿਖਾ ਕੇ ਦੋ Hello,
ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਬਾਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜਿਹੀ ਗਲਤੀ ਨਹੀਂ ਕਰੂੰਗਾ, ਆਪਦੀਆਂ ਬੱਚੀਆਂ ਸਮਝੂੰਗਾ ਇਹਨਾਂ ਨੂੰ।
very good afternoon, ma'am. Am I talking to Rajni Balaji? Ma'am, I needed
English 'ਚ ਲਿਖ ਚਾਹੇ ਹਿੰਦੀ 'ਚ ਲਿਖ, ਲਿਖ ਆਪਣਾ ਨਾਮ ਲਿਖ ਪਹਿਲਾਂ, ਆਪਦਾ ਅਹੁਦਾ ਲਿਖ, ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ,
with any female in future shall entitle your N G O to take whatever actions. Clearly ਲਿਖ, ਡਾਕਟਰ ਨਹੀਂ ਹੈਗਾ ਤੂੰ।
ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਾਓ ਆਪਦੀ।
ਨਾ। ਹਾਂਜੀ ਸਰ, ਠੀਕ ਹੈ ਜੀ। ਜੀ ਠੀਕ ਹੈ।
ਪਰ ਇਹ ਕੁੜੀ ਇੱਥੇ ਹੀ ਕੰਮ ਕਰੂਗੀ ਹੁਣ, ਠੀਕ ਹੈ? ਇੱਥੇ ਹੀ ਕੰਮ ਕਰੂਗੀ ਇਹ।
ਸਰ, ਉਹ ਪੈਸੇ ਵਾਲੀ ਗੱਲ ਵੀ ਪੁੱਛਿਓ।
ਮਾੜਾ ਜਿਹਾ ਪੜ੍ਹ ਲਓ, ਫੋਟੋ ਖਿੱਚ ਲੈ।
ਪੈਸੇ ਵਾਲੀ ਕਿਹੜੀ ਗੱਲ? ਇਹਦੀ ਜਿਹੜੀ।
ਪੰਜਾਬੀ ਦੇ ਵਿੱਚ ਵੀ ਤੁਹਾਨੂੰ ਇੱਕ ਵਾਰੀ ਜਾਣ ਲੱਗਿਆ ਦੱਸ ਦਿੰਦਾ ਦੁਬਾਰੇ ਦੁਬਾਰੇ ਇਹ ਗਲਤੀ ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਰਦਾ ਤਾਂ ਅਸੀਂ ਲੀਗਲ ਤੌਰ ਤੇ ਐਕਸ਼ਨ ਲਵਾਂਗੇ, ਠੀਕ ਹੈ? ਮੀਡੀਆ ਰਾਹੀਂ ਵੀ, ਕਾਨੂੰਨੀ ਤੌਰ ਤੇ ਵੀ, ਤੇ ਜਿਹੜਾ ਅਸੀਂ ਆਪਦੀ ਛਿੱਤਰ ਪਰੇਡ ਕਰਨੀ ਉਹ ਵੱਖਰੀ। ਸੋ ਸੰਗਤ ਜੀ, ਜੋ ਇਸ ਪ੍ਰਵਾਸੀ ਅਫਸਰ ਦੁਆਰਾ ਸਾਡੀ ਬੱਚੀ ਨੂੰ ਗਲਤ ਮੈਸੇਜ, ਅਸ਼ਲੀਲ ਮੈਸੇਜ ਕਰਕੇ ਘਟੀਆ ਹਰਕਤ ਕੀਤੀ ਗਈ ਸੀ, ਬਕਾਇਦਾ ਇਸ ਨੂੰ ਖਾਲਸਾਈ ਰਵਾਇਤਾਂ ਦੇ ਅਨੁਸਾਰ ਉਸ ਦੀ ਸਜ਼ਾ ਦਿੱਤੀ ਗਈ। ਬੱਚੀ ਦੀ ਮਾਤਾ ਜੀ ਤੋਂ ਵੀ ਸਜ਼ਾ ਦਵਾਈ ਗਈ ਤੇ ਇਸ ਅਫਸਰ ਦੁਆਰੇ ਜੋ ਬੱਚੀ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਸੀ, ਅੱਜ ਪੂਰੀ ਤਨਖਾਹ ਤੇ ਆਪਣੀ ਬੱਚੀ ਨੂੰ ਦੁਬਾਰੇ ਕੰਮ ਤੇ ਲਗਵਾਇਆ ਗਿਆ। ਤੇ ਹੋਰ ਵੀ ਅਸੀਂ ਪ੍ਰਵਾਸੀਆਂ ਨੂੰ ਇਹ ਗੱਲ ਸਮਝਾ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਡੀ ਪੰਜਾਬੀ ਬੱਚੀਆਂ ਦੇ ਵੱਲ ਮਾੜੀ ਨਜ਼ਰ ਰੱਖੋਗੇ ਤਾਂ ਤੁਹਾਡੀਆਂ ਅੱਖਾਂ ਜਿਹੜੀਆਂ ਨੋਚ ਲਈਆਂ ਜਾਣਗੀਆਂ। ਸੋ ਬਾਕੀ ਵੀ ਇਸ ਚੀਜ਼ ਦਾ ਗਾਂਹ ਲਈ ਸਬਕ ਸਿੱਖ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।